ਅੱਜ ਸਾਰੇ ਅ, ਦੇਸ਼ ਦੇ ਵਿੱਚ ਹਰ ਮੰਡਲ, ਭਾਰਤੀ ਜਨਤਾ ਪਾਰਟੀ ਨੇ ਹਰ ਮੰਡਲ ਦੇ ਵਿੱਚ ਜੋ ਸਾਡੇ ਰਾਸ਼ਟਰੀ ਅਧਿਅਕਸ਼ ਜੀ ਦਾ ਆਹਵਾਨ ਸੀਗਾ ਔਰ ਇੱਥੇ ਸਾਡੇ ਪ੍ਰਦੇਸ਼ ਅਧਿਅਕਸ਼ ਜੀ ਦਾ, ਹਰ ਮੰਡਲ ਦੇ ਵਿੱਚ ਇੱਕ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਸੇ ਅ, ਉਪਲਕਸ਼ ਵਿੱਚ ਅੱਜ ਸਾਡੇ ਵੇਰਕਾ ਮੰਡਲ 'ਚ ਸਾਡੇ ਵੇਰਕਾ ਮੰਡਲ ਦੇ ਜੋ ਅਧਿਅਕਸ਼ ਨੇ ਕਰਨਵੀਰ ਜੀ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਅ, ਆਪਾਂ ਤਿਰੰਗਾ ਯਾਤਰਾ ਕੱਢੀ। ਬੜੀ ਵਿਸ਼ਾਲ ਤਿਰੰਗਾ ਯਾਤਰਾ ਆਪਾਂ ਛੋਟੇ ਵੀਰ ਨੇ ਕੱਢੀ ਹੈ। ਇਹਨੂੰ ਆਪਾਂ ਪਹਿਲੋਂ ਤੇ ਇਹਨਾਂ ਨੂੰ ਸ਼ਾਬਾਸ਼ੀ ਵੀ ਦਿੰਦੇ ਆ, ਧੰਨਵਾਦ ਵੀ ਕਰਦੇ ਆ ਔਰ ਇਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦੇ ਆ, ਜਿਨ੍ਹਾਂ ਨੇ ਲੋਕਾਂ ਨੂੰ ਪ੍ਰਯਾਸ ਕੀਤਾ ਹੈ ਆਪਣੇ ਤਿਰੰਗੇ ਨਾਲ ਜੋੜਨ ਦਾ, ਆਪਣੇ ਦੇਸ਼ ਨਾਲ ਜੋੜਨ ਦਾ। ਜੋ ਪ੍ਰਸਥਿਤੀਆਂ ਆ ਗਈਆਂ ਅੱਜ ਕੱਲ, ਜੋ ਹਾਲਾਤ ਬਣਦੇ ਜਾ ਰਹੇ ਆ, ਜੋ ਪੰਜਾਬ ਸਰਕਾਰ ਨੇ ਹਾਲਾਤ ਕਰਤੇ ਹੈ, ਨਸ਼ਿਆਂ ਦਾ ਪ੍ਰਕੋਪ ਬਹੁਤ ਹੈ, ਨੌਕਰੀਆਂ ਲੋਕਾਂ ਨੂੰ ਮਿਲ ਨਹੀਂ ਰਹੀਆਂ ਨੌਜਵਾਨਾਂ ਨੂੰ ਔਰ ਖੋਹ ਮਾਹੀ ਹੋ ਰਹੀ ਹੈ। ਰੋਜ਼ ਗੋਲੀਆਂ ਨਾਲ ਸਾਡੇ ਛੋਟੇ ਬੱਚਿਆਂ ਨੂੰ ਭੁੰਨ ਦਿੱਤਾ ਜਾ ਰਿਹਾ ਹੈ ਔਰ ਇੰਨਾ ਕੁ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ ਕਿ ਲੋਕ ਡਰੇ ਤੇ ਸਹਿਮੇ ਹੈ। ਹੁਣ ਜ਼ਰੂਰਤ ਹੈ ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਆਉਣ ਦੀ। ਔਰ ਸਾਡੇ ਨਾਲ ਇੱਥੇ ਸਾਡੇ ਭੈਣ ਜੀ ਜਿਹੜੇ ਅ, ਸਿੰਮੀ ਭੈਣ ਜੀ, ਜਿਹੜੇ ਸਾਡੇ ਓਬੀਸੀ ਮੋਰਚਾ ਦੇ ਉਪ ਅਧਿਅਕਸ਼ ਵੀ ਨੇ, ਔਰ ਕੁਲਵੰਤ ਜੀ ਔਰ ਸਾਰੇ ਸਾਥੀ ਅੱਜ ਮਿਲ ਕੇ ਇਹਨਾਂ ਨੇ ਇਹ ਤਿਰੰਗਾ ਯਾਤਰਾ ਕੱਢੀ ਹੈ। ਇੱਕ ਸਾਡਾ ਯਤਨ ਹੈ, ਅੱਜ ਅੰਮ੍ਰਿਤਸਰ ਦੇ ਵਿੱਚ ਹਰ ਮੰਡਲ ਦੇ ਵਿੱਚ ਇਸ ਤਰ੍ਹਾਂ ਤਿਰੰਗਾ ਯਾਤਰਾ ਨਿਕਲ ਰਹੀ ਹੈ ਤਾਂ ਕਿ ਆਪਾਂ ਲੋਕਾਂ ਨੂੰ, ਯੂਥ ਨੂੰ ਆਪਣੇ ਦੇਸ਼ ਨਾਲ ਜੋੜ ਸਕੀਏ, ਦੇਸ਼ ਦੇ ਪ੍ਰੇਮ, ਦੇਸ਼ ਨਾਲ ਉਹਨਾਂ ਦੇ ਉਹਨਾਂ ਦੇ ਦਿਲ ਦੇ ਵਿੱਚ ਦੇਸ਼ ਲਈ ਪ੍ਰੇਮ ਜਗਾਈਏ ਔਰ ਜੇ ਦੇਸ਼ ਹੈ ਤਾਂ ਆਪਾਂ ਸਾਰੇ ਕੁਝ ਹੈ। ਸੋ ਬੇ- ਅੱਜ ਜੋ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਨੇ ਸਾਰੇ ਵਿਸ਼ਵ ਦੇ ਵਿੱਚ ਸਾਡਾ ਜਿਹੜਾ ਦੇਸ਼ ਹੈ ਉਹਦਾ ਅੱਜ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਸਾਰੇ ਅ, ਵਿਸ਼ਵ ਦੇ ਵਿੱਚ ਅਸੀਂ ਅੱਜ ਸਿਰ ਝੁਕਾ ਕੇ ਔਰ ਸਾਡੇ ਪਾਸਪੋਰਟ ਨੂੰ ਅੱਜ ਲੋਕ ਅ, ਬਹੁਤ ਵਧੀਆ ਨਿਗਾਹ ਨਾਲ ਦੇਖਦੇ ਆ ਇੰਡੀਅਨ ਪਾਸਪੋਰਟ ਨੂੰ। ਇਹ ਸਾਰਾ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਨੇ। ਆਓ ਸਾਰੇ ਜਣੇ ਰਲ ਕੇ ਇਸ ਯਸ਼ਸਵੀ ਪ੍ਰਧਾਨ ਮੰਤਰੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਦੇਸ਼ ਦੀ ਆਪਾਂ ਮਿਲ ਜੁਲ ਕੇ ਤਰੱਕੀ ਕਰੀਏ ਔਰ ਇਹੋ ਜਿਹੇ ਨੌਜਵਾਨ ਜਿਸ ਤਰ੍ਹਾਂ ਅੱਗੇ ਆਉਣ, ਹੋਰ ਨਾਲ ਜੁੜਨ, ਤਾਂ ਕਿ ਸਾਡਾ ਦੇਸ਼ ਇੱਕ ਫਿਰ ਤੋਂ ਸੋਨੇ ਦੀ ਚਿੜੀਆ ਬਣ ਸਕੇ। ਦੇਖੋ, ਅ, ਉਹਨਾਂ ਨੂੰ ਅਸੀਂ ਕਈ ਵਾਰ ਕਿਹਾ ਹੈ ਕਿ ਹੁਣ ਆਪਣੀਆਂ ਚਿੱਟੀਆਂ ਚੁੰਨੀਆਂ ਲਾਹ ਕੇ ਗੁਲਾਬੀ ਪਾਓ, ਹੁਣ ਤੁਹਾਡਾ ਸਮਾਂ ਨਹੀਂ ਆਉਣ ਵਾਲਾ। ਸੱਤਰ ਸਾਲ ਤੁਸੀਂ ਰਾਜ ਕੀਤਾ, ਤੁਸੀਂ ਕੁਝ ਨਹੀਂ ਕੀਤਾ। ਹੁਣ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲਦਾ, ਉਹੀ ਰੋਣੇ ਧੋਣੇ ਵੈਣ ਉਹ ਪਾਈ ਜਾਂਦੇ ਨੇ। ਉਹਨਾਂ ਨੂੰ ਇਹ ਹੁਣ ਉਸ ਸ਼ੋਕ ਦੀ ਲਹਿਰ ਤੋਂ ਬਾਹਰ ਆ ਜਾਣਾ ਚਾਹੀਦਾ ਹੈ। ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੋਇਆ, ਦੁਤਕਾਰ ਦਿੱਤਾ ਹੋਇਆ ਹੈ। ਉਹਨਾਂ ਨੂੰ ਹੁਣ ਸਮਝ ਲੈਣਾ ਚਾਹੀਦਾ ਹੈ ਕਿ ਹੁਣ ਜੋ ਤਰੱਕੀ ਦੀ ਰਾਹ ਚੱਲ ਰਹੀ ਹੈ, ਜਿਸ ਤਰ੍ਹਾਂ ਸਿੰਦੂਰ ਆਪਰੇਸ਼ਨ ਸਾਡੇ ਪ੍ਰਧਾਨ ਮੰਤਰੀ ਨੇ ਕੀਤਾ ਔਰ ਉਹਨਾਂ ਨੂੰ ਰੋਣਾ ਆ ਰਿਹਾ ਹੈ ਕਿ ਜਿਸ ਤਰ੍ਹਾਂ ਹਰ ਸਟੇਟ ਦੇ ਵਿੱਚ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈ ਰਿਹਾ ਹੈ। ਸੋ ਇਹ ਰੋਣ ਨਾਲ ਕੰਮ ਨਹੀਂ ਚੱਲਣਾ। ਸਾਡੇ ਪ੍ਰਧਾਨ ਮੰਤਰੀ ਦਾ ਸਾਥ ਦਿਓ, ਦੇਸ਼ ਦਾ ਸਾਥ ਦਿਓ ਤਾਂ ਕਿ ਸਾਡੇ ਦੇਸ਼ ਉੱਨਤੀ ਕਰੇ।
ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਰਨ ਵੇਰਕਾ, ਭਾਰਤੀ ਜਨਤਾ ਪਾਰਟੀ ਮੰਡਲ ਵੇਰਕਾ ਤੋਂ। ਅੱਜ ਤਿਰੰਗਾ ਯਾਤਰਾ ਕੱਢੀ ਗਈ ਹੈ ਵੇਰਕੇ ਮੰਡਲ ਦੇ ਵਿੱਚ। ਮੈਂ ਆਪਣੇ ਸਾਰੇ ਮੰਡਲ ਸਾਥੀਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਸਾਡੇ ਜੋ ਜ਼ਿਲ੍ਹਾ ਪ੍ਰਧਾਨ ਦੇ ਹਰਵਿੰਦਰ ਸਿੰਘ ਸੰਧੂ ਜੀ, ਉਹਨਾਂ ਨੇ ਆਪ ਆ ਕੇ ਇਹ ਯਾਤਰਾ ਦੀ, ਤਿਰੰਗਾ ਯਾਤਰਾ ਦੀ ਅਗਵਾਈ ਕੀਤੀ ਹੈ। ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਪੰਦਰਾਂ ਅਗਸਤ ਦੀ ਆਪਾਂ ਲੱਖ ਲੱਖ ਵਧਾਈ ਦਿੰਦੇ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੇਰਕੇ ਮੇਨ ਅੱਡੇ ਤੋਂ ਸ਼ੁਰੂ ਹੋ ਕੇ ਵੇਰਕਾ ਡੇਅਰੀ ਤੱਕ ਇਹ ਕੀਤੀ ਗਈ ਸੀ।
ਲੋਕਾਂ ਦਾ ਕਿੰਨਾ ਕੁ ਸਮਰਥਨ ਰਿਹਾ?
ਬਹੁਤ ਵਧੀਆ ਸਮਰਥਨ ਜੀ, ਤੁਹਾਡੇ ਸਾਹਮਣੇ ਹੀ ਆ। ਜਿੰਨਾ ਯੂਥ ਆ, ਯੂਥ ਦਾ ਵੀ ਸੀਨੀਅਰ ਆਗੂ, ਸਾਡੇ ਸਾਰੀ ਟੀਮ ਹੀ ਬੀਜੇਪੀ ਭਾਰਤੀ ਜਨਤਾ ਪਾਰਟੀ ਦੀ ਟੀਮ, ਵੇਰਕਾ ਮੰਡਲ ਦੀ, ਇਸ ਮੂਦਲ ਮੂਦਲ ਦੀ ਟੀਮ, ਵੱਲੇ ਦੀ ਟੀਮ, ਸਾਰੀ ਜਿੰਨੀ ਵੀ ਟੀਮ ਆ, ਸਾਰਿਆਂ ਨੇ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਵਾ।
ਸਾਡੇ ਪ੍ਰਧਾਨ ਜੀ ਵੱਲੋਂ ਸਾਨੂੰ ਹੁਕਮ ਹੋਇਆ ਸੀ ਵੀ ਤਿਰੰਗਾ ਯਾਤਰਾ ਵੇਰਕੇ ਮੰਡਲ ਦੇ ਵਿੱਚ ਕੱਢਣੀ ਹੈ। ਉਹਦੇ ਵਿੱਚ ਸਾਡੇ ਮੰਡਲ ਪ੍ਰਧਾਨ ਕਰਨ ਵੇਰਕਾ ਜੀ, ਭੈਣ ਜੀ ਅਤੇ ਹੋਰ ਸਾਰੇ ਅਸੀਂ ਜਿੰਨੇ ਵੀ ਸਾਡੇ ਵਰਕਰ ਵੇਰਕਾ ਮੰਡਲ ਦੇ, ਸਾਰਿਆਂ ਨੇ ਰਲ ਮਿਲ ਕੇ ਜਿਹੜਾ ਇਹ ਤਿਰੰਗਾ ਯਾਤਰਾ ਕੱਢੀ ਹੈ। ਔਰ ਪ੍ਰਧਾਨ ਜੀ ਨੂੰ ਵੀ ਇਹ ਭਰੋਸਾ ਦਿਵਾਉਂਦੇ ਹਾਂ ਵੀ ਅੱਗੋਂ ਤੋਂ ਕੋਈ ਵੀ ਜੋ ਵੀ ਪਾਰਟੀ ਦਾ ਹੁਕਮ ਹੋਵੇਗਾ, ਅਸੀਂ ਇਹ ਰਲ ਮਿਲ ਕੇ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਇਹ ਟੀਮ ਵੀ ਜਿਹੜੀ ਉਹ ਤਿਆਰ ਕਰਾਂਗੇ। ਔਰ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਆ ਕਿ ਵੇਰਕੇ ਦੇ ਵਿੱਚ ਅਸੀਂ ਪਾਰਟੀ ਦੀ ਪਿੱਠ ਨਹੀਂ ਲੱਗਣ ਦਿੰਦੇ। ਤੁਸੀਂ ਇੱਕ ਵਾਰੀ ਸਾਡੇ ਮੋਢੇ ਤੇ ਹੱਥ ਰੱਖੋ, ਤੁਹਾਨੂੰ ਇਹ ਵੇਰਕਾ ਮੰਡਲ ਜਿਤਾ ਕੇ ਭੇਜਾਂਗੇ। ਸਤਾਈ ਦੀ ਇਲੈਕਸ਼ਨ ਤੋਂ ਤੁਹਾਨੂੰ ਐਡਵਾਂਸ ਹੀ ਅਸੀਂ ਇਹ ਜਿਹੜਾ ਵੀ ਆਪਣੇ ਵੱਲੋਂ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਆ ਜੀ, ਇਹ ਜਿਹੜਾ ਵੇਰਕਾ ਮੰਡਲ ਜਿਤਾ ਕੇ ਇੱਥੋਂ ਭੇਜਾਂਗੇ, ਜਿਹੜਾ ਵੀ ਕੈਂਡੀਡੇਟ ਪਾਰਟੀ ਸਾਨੂੰ ਦੇਵੇਗੀ ਜੀ।
ਭਾਜਪਾ ਪੰਜਾਬ ਸਟੇਟ ਮੈਂਬਰ, ਮੈਂ ਇਹੀ ਕਹਿਣਾ ਚਾਹੂੰਗੀ, ਅੱਜ ਸਾਡੇ ਮੰਡਲ ਪ੍ਰਧਾਨ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਸਾਡੇ ਮਾਨਯੋਗ ਅ, ਜੋ ਪ੍ਰੈਜ਼ੀਡੈਂਟ ਜਿਹੜੇ ਹੈਗੇ ਆ ਅੰਮ੍ਰਿਤਸਰ ਦੇ ਹਰਵਿੰਦਰ ਸੰਧੂ ਜੀ, ਅੱਜ ਇਸ ਮੌਕੇ ਦੇ ਉੱਤੇ ਆ ਪਹੁੰਚੇ ਨੇ। ਤੁਸੀਂ ਦੇਖ ਹੀ ਰਹੇ ਹੋ ਕਿ ਹੁੰਮ ਹੁਮਾ ਕੇ ਸਾਰੇ ਅੱਜ ਪਹੁੰਚੇ ਆ। ਤਿਰੰਗਾ ਯਾਤਰਾ ਜਿਹੜੀ ਬੜੇ ਜੋਸ਼ ਦੇ ਨਾਲ ਨਿਕਾਲੀ ਗਈ ਆ ਮੇਨ ਅੱਡੇ ਤੋਂ ਲੈ ਕੇ ਡੇਰੀ ਚੌਂਕ ਤੱਕ, ਔਰ ਪ੍ਰਧਾਨ ਮੰਤਰੀ ਜੀ ਦੇ ਨਕਸ਼ੇ ਕਦਮ ਦੇ ਉੱਤੇ ਜੋ ਉਹਨਾਂ ਦਾ ਮਾਰਗਦਰਸ਼ਨ ਹੈ, ਉਸ ਨੂੰ ਦਰਸਾਉਂਦੇ ਹੋਏ ਬਹੁਤ ਹੀ ਵਧੀਆ ਅੱਜ ਸਭ ਦਾ ਯੋਗਦਾਨ ਰਿਹਾ ਤੇ ਬੜੀ ਸਕਸੈਸਫੁਲ ਅੱਜ ਦਾ ਪ੍ਰੋਗਰਾਮ ਰਿਹਾ। ਧੰਨਵਾਦ।